ਮੇਰੇ ਗਾਉਂ ਦਾ ਕੰਮ ਨਹੀਂ ਚੱਲ ਰਿਹਾ ਜੀ ਤੁਹਾਨੂੰ 5 ਸਾਲਾਂ ਤੋਂ ਪਹਿਲਾਂ ਸਾਡਾ ਮੁੰਡਾ ਕੰਮ ਕਰਦਾ ਸੀ ਨਰੇਗਾ ਠੀਕ ਆ ਹੁਣ ਵੀ ਸਾਡਾ ਕੰਮ ਇਹਨਾਂ ਨੇ ਬੰਦ ਕਰਤਾ ਕਿੰਨਾ ਵੱਲੋਂ ਫਰਾਇਆ ਗਿਆ ਜੀ ਜੀ ਆਪਾਂ ਸਰਕਾਰਾਂ ਦੇ ਕਰਕੇ ਪੰਚਾਇਤਾਂ ਨੇ ਖਾਤਾ ਬੰਦ ਕਰ ਦਿੱਤਾ ਜਿਵੇਂ ਆਪਾਂ ਨੂੰ ਸਾਲ 'ਚ 100 ਦਿਨ ਕੰਮ ਚੱਲਦਾ ਸੀ 31 ਮਾਰਚ ਮੇਡਿਆ ਵੀ ਕਿੰਨੇ ਦਿਨ ਤੋਂ ਮੇਲਾ ਕਰ ਦਿੱਤੇ ਕੰਮ ਜੀ ਸਾਨੂੰ 5 ਮਹੀਨੇ ਤੋਂ ਰੁਵਾਏ ਜਾਂਦਾ 3 ਮਹੀਨੇ ਕਿੰਨੇ ਕੁ ਲੈਵਰੇ ਕਰਤਾ ਸਾਡੇ ਲਈ ਹੈਗਾ 100 ਫੂਟ ਤੋਂ ਬੰਦਾ ਔਰ ਕੁਝ ਜਿਵੇਂ ਆਪਾਂ ਨੂੰ ਗਰੀਬ ਪਰਿਵਾਰਾਂ ਨੂੰ ਮੁਸ਼ਕਲ ਆ ਰਹੀ ਹੈ ਜਿਵੇਂ 플ਸ਼ ਹਮਰਾ ਜਾਂ ਮਕਾਨਾਂ ਬਾਰੇ ਜਾਨਾ ਨਹੀਂ ਉਹ ਸਾਨੂੰ ਹੀ ਪੁੱਲ ਬਾਰੇ ਹੈਗੀ ਜੀ ਸਾਰੇ ਮੁਸ਼ਕਲਾਂ ਹੀ ਨਹੀਂ ਜਿੰਦੇ ਕਿਸੇ ਕੋਈ ਲੈਟਿੰਗ ਬਾਥਰੂਮ ਬਹੁਤ ਤਰ੍ਹਾਂ ਦੇ ਨਹੀਂ ਬਣੇ ਮਗਰ ਕਰਦੇ ਸਾਰੇ ਹਾਂ ਮਕਾਨ ਨਹੀਂ ਨਾਲ ਮਕਾਨ ਟੁੱਟੇ ਸੀ ਅਮਰੇ ਵੀ ਨਹੀਂ ਮਿਲੇ ਕੋਈ ਮਕਾਨ ਨਹੀਂ ਬਣਾ ਕੇ ਤੇ ਕਿਸੇ ਉਹ ਸਭ ਹੁਣ ਕਰ ਜਾ ਚੱਕ ਚੱਕ ਕੇ ਗਰੀਬਾਂ ਨੇ ਆਪ ਦੇ ਆਪ ਆ ਜੀ ਕਿਸੇ ਨੂੰ ਦੁਕਾਨ ਨਹੀਂ ਮਿਲਿਆ ਸਾਨੂੰ ਕਮਰੇ ਨਹੀਂ ਕਿਸੇ ਨੂੰ ਕੋਈ ਫਰੇਸ਼ ਦੇ ਜਿਹੜੀ ਤੁਹਾਡੀ ਮੇਟ ਨਾਲੇ ਇਹਦੇ ਨਾਲ ਜੀ ਸਭ 100 ਬੰਦਾ ਦਾ ਹੈ ਅਸੀਂ ਆਏ ਨਹੀਂ ਜੀ ਪੂਰੇ ਸਾਨੂੰ ਕਹਿ ਸੀ ਵੀ ਜਾਗਰਣ ਦੇ ਕਰਕੇ ਆਓ ਜੀ ਸਾਧਨ ਛੋਟਾ ਸੀਗਾ ਠੀਕ ਹੈ ਤੇ ਤਾਂ ਨਹੀਂ ਇੰਨੇ ਕ ਬੰਦੇ ਆਏ ਠੀਕ ਹੈ ਚਲੋ 100 200 ਬੰਦਾ ਇਸ ਦੇ ਨਾਲ ਖੜੇ ਆ ਹਾਂ ਜੀ ਅਸੀਂ ਚਲ ਬਸ ਮੇਰੀ ਗੱਲ ਸੁਣੋ ਹੁਣ ਪਿੰਡ ਲਾਲ ਬਾਈ ਉਤਰੀ ਸਰ ਸੁਖਦਰਸ਼ਨ ਸਿੰਘ ਜਿਹੜਾ ਨਾਮ ਹੈ ਅਸੀਂ ਮਨਰੇਗਾ ਤੇ ਕੰਮ ਵਾਸਤੇ ਕਈ ਵਾਰੀ ਅਕਸਰ ਕੋ ਗਏ ਆ ਜੀ ਸਾਨੂੰ ਮਨਰੇਗਾ ਦਾ ਮਸਟੌਲ ਕੱਢ ਕੇ ਦਿਓ ਉਹਦੇ ਵਿੱਚ ਸਾਡੇ ਨਾਲ ਵਿਤਕਰੀ ਕੀਤੇ ਜਾਂਦੇ ਸੀਗੇ ਵੀ ਪੰਚਾਇਤ ਉਹ ਬਣੂਗੀ ਫੇਰ ਅਸੀਂ ਤੁਹਾਨੂੰ ਕਰਕੇ ਦੇਵਾਂਗੇ ਪੰਚਾਇਤ ਦਾ ਬਹੁਤ ਮਤ ਬਣੂਗਾ ਫੇਰ ਅਸੀਂ ਤੁਹਾਨੂੰ ਕੰਮ ਦੇਵਾਂਗੇ ਸਾਨੂੰ ਉਹਦਾ ਕੰਮ ਨਹੀਂ ਦਿੱਤਾ ਗਿਆ ਇਹ ਨਿਰਗਰਨ ਮਰੇਗਾ ਦੇ ਕੰਮ ਦੇ ਬਾਬਤ ਅਸੀਂ ਇੱਥੇ ਇਕੱਠੇ ਹੋ ਕੇ ਆਏ ਹਾਂ ਕੀ ਵਿਸ਼ਵਾਸ ਦਿਵਾਇਆ ਗਿਆ ਕੀ ਵਿਸ਼ਵਾਸ ਦਿਵਾਇਆ ਗਿਆ ਵਿਸ਼ਵਾਸ ਸਾਨੂੰ ਇਹ ਦਵਾਇਆ ਗਿਆ ਕਿ ਉਹ ਕਹਿੰਦੇ ਵੀ ਅਸੀਂ ਮਤਲਬ ਤੁਸੀਂ ਕੰਮ ਕਰ ਸਕਦੇ ਆ ਮੇਟ ਨੂੰ ਕੋਈ ਨਹੀਂ ਹਟਾ ਸਕਦਾ ਤੇ ਜਿਹੜਾ ਪੰਚਾਇਤ ਸੀ ਉਹ ਸਾਡਾ ਮੇਟ ਬਦਲਣ ਨੂੰ ਤਿਆਰ ਸੀ ਕਿ ਵੀ ਅਸੀਂ ਮੇਟ ਬਦਲਾਂਗੇ ਕਿੰਨੀ ਲੇਵਰ ਹੈ ਤੁਹਾਡੇ ਕੋਲ 1 ਮੀਟ ਨਾਲ ਲੇਵਰ ਸਾਡੇ 1 ਮੀਟ ਨਾਲ ਜੀ 100 ਬੰਦਾ ਹੈ ਪਹਿਲਵਾਂ ਸੱਮੇ ਵਾਲੀ ਰਾਜ ਦੀ ਸਖਤਰ ਲੋਕ ਸਭਾ ਹਲਕਾ ਕੋਈ ਪਰ ਅੰਚਾਰਜ ਨੈਸ਼ਨਲਿਸਟ ਜਸਟੀਸ ਪਾਰਟੀ ਅੱਜ ਅਸੀਂ ਏਡੀਸੀ ਵਿਕਾਸ ਦੇ ਪਹੁੰਚੇ ਆ ਜਿਹੜੀ ਮਜ਼ਦੂਰ ਲਾਲਬਾਈ ਦੀ ਆਈ ਏ ਇਹਨਾਂ ਨੂੰ ਨਰੇਗਾਪਤੀ ਕਾਫੀ ਮੁਸ਼ਕਲਾ ਆ ਰਹੀਆਂ ਸੀ ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਮੈਂ ਮੁਸ਼ਕਲਾ ਵੀ ਸੁਣੀਆਂ ਤੇ ਇੱਥੇ ਇੱਕ ਲੋਕਪਾਲ ਜਿਹੜੇ ਸਾਡੇ ਅਫਸਰ ਨਹੀਂ ਅਸੀਂ ਉਹਨਾਂ ਨੂੰ ਇੱਕ ਕੰਪਲੀਟ ਵੀ ਦਿੱਤੀ ਏ ਉਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਕਿ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਨਰੇਗਾ ਦੇ ਕੰਮ ਏ ਉਹ ਜਲਦ ਚਲਾ ਕੇ ਦਿੱਤੇ ਜਾਣਗੇ ਇੱਕ ਇਹਨਾਂ ਨੇ ਜਿਹੜੇ ਮਜ਼ਦੂਰ ਏ ਘੜੋ ਘੜ 200 ਲੇਬਰ ਇਹਨਾਂ ਦੇ 2 ਮਿੰਟ 2 ਮਿੰਟਾਂ ਦੀਆਂ ਜਿਹੜੀਆਂ ਐਪ ਚੱਲ ਰਹੀਆਂ ਪਰ ਉਹ ਇਹਨਾਂ ਨੂੰ ਜਿਹੜੀ ਹਾਜ਼ਰੀ ਨਹੀਂ ਲਾਉਣ ਦਿੱਤੀ ਅਸੀਂ ਉਹਨਾਂ ਦੇ ਖਿਲਾਫ ਵੀ ਕੰਪਲੀਟ ਦਿੱਤੀ ਵੀ ਜਿਹੜੇ ਮਜ਼ਦੂਰਾਂ ਨੇ ਇਹ ਗੱਲ ਕਹੀ ਏ ਕਿ ਸਾਡੇ ਜਿਹੜੇ ਮੇਟੇ ਨਾ ਬਦਲੇ ਜਾਣ